ਸ੍ਰੀ ਅਕਾਲ ਜੀ। ਅੱਜ ਗੱਲ ਕਰਨ ਲੱਗਾ ਬਾਲ ਦੀ। ਇਹ ਬਾਲ ਤਕਰੀਬਨ 2006 ਦੀ ਹੈ ਜੀ। ਜਦੋਂ ਅਸੀਂ ਖੇਡਦੇ ਹੁੰਦੇ ਹਾਂ, ਅਸੀਂ ਸਾਡੇ ਫਰੈਂਡ ਸਰਕਲ, ਵੀਰੂ ਹੋ ਗਿਆ, ਮਨਪ੍ਰੀਤ ਹੋ ਗਿਆ, ਬੱਬੂ ਹੋ ਗਿਆ, ਸੰਦੀਪ ਹੋ ਗਿਆ, ਦਲਜੀਤ ਹੋ ਗਿਆ, ਹੋਰ ਵੀ ਬਥੇਰੇ ਸੀ ਜਿਹੜੇ ਅਸੀਂ ਖੇਡਦੇ ਹੁੰਦੇ ਹਾਂ, ਰਮਨ ਹੋ ਗਿਆ, ਅਸੀਂ ਸਾਰੇ ਖੇਡਦੇ ਹੁੰਦੇ ਹਾਂ ਇਹ ਬਾਲ ਨਾਲ। ਰਕੇਸ਼ ਦੀ ਬਾਲ ਹੈ ਜੀ। ਜਦੋਂ ਉਦੋਂ ਉਸ ਟਾਈਮ 5 ਰੁਪਏ ਦੀ ਆਉਂਦੀ ਸੀ ਇਹ ਬਾਲ। ਨਾ ਤਾਂ ਹੁਣ ਉਹ ਗਰਾਊਂਡਾਂ ਰਹੀਆਂ ਸਾਡੇ ਪਿੰਡ 'ਚ, ਨਾ ਹੀ ਖੇਡਣ ਵਾਲੇ ਬੱਚੇ ਉਹ। ਨਹੀਂ ਤਾਂ ਅਸੀਂ ਗਰਮੀਆਂ ਦੀਆਂ ਛੁੱਟੀਆਂ ਪੈਣੀਆਂ ਤਾਂ ਸਾਰਾ ਦਿਨ ਆਹ ਬਾਲ ਨਾਲ ਖੇਡਦੇ ਰਹਿਣਾ। ਇਹ ਬਾਲ ਮੈਨੂੰ ਅੱਜ ਲੱਭੀ ਆ ਬਹੁਤ ਦਿਨਾਂ ਬਾਅਦ, ਸਾਲਾਂ ਬਾਅਦ, ਘਰੋਂ ਸਫਾਈ ਕਰਦੇ ਟਾਈਮ। ਇਹ ਬਾਲ ਵੀ ਸਾਨੂੰ ਕਦੋਂ ਲੱਭੀ ਸੀ, ਮੈਂ ਅਤੇ ਇੱਕ ਹੋਰ ਪਰਸਨ ਆ, ਉਦੋਂ ਅਸੀਂ 2006 'ਚ ਘੱਟੋ ਘੱਟ 18 ਬਾਲਾਂ ਲੱਭੀਆਂ ਸੀ ਕਿਤੋਂ। ਉਹ ਉਹਨੂੰ ਅਤੇ ਮੈਨੂੰ ਹੀ ਪਤਾ ਹੈ ਵੀ ਅਸੀਂ ਕਿੱਥੋਂ ਲੱਭੀਆਂ ਸੀ। ਹੋਰ ਕੋਈ ਉਸ ਜਗ੍ਹਾ 'ਚ ਵੜਦਾ ਵੀ ਨਹੀਂ ਸੀ ਜਿਹੜੀ ਜਗ੍ਹਾ ਤੋਂ ਆਹ ਬਾਲ ਮਿਲੀ ਸੀ। 15-16 ਬਾਲਾਂ ਹੋਰ ਸੀ ਅਤੇ ਮੈਂ ਅਤੇ ਉਹਨੇ ਲੱਭੀਆਂ ਸੀ। ਜਿਹੜੀ ਬਾਲ ਉੱਥੇ ਚੱਲ ਜਾਣੀ, ਕਿਸੇ ਨੇ ਕੱਢਣੀ ਨਹੀਂ, ਬਾਅਦ 'ਚ ਨਵੀਂ ਲੈ ਆਉਣੀ। ਅਤੇ ਅਸੀਂ ਐਤਵਾਰ ਦਾ ਦਿਨ ਸੀ, ਛੁੱਟੀ ਦਾ ਦਿਨ ਸੀ, ਅਤੇ ਮੈਂ ਅਤੇ ਉਹਨੇ ਸਲਾਹ ਕੀਤੀ ਵੀ ਚੱਲ ਵੀ ਅੱਜ ਬਾਲਾਂ ਹੀ ਲੱਭੀਏ, ਕੱਢੀਏ ਇੱਥੋਂ, ਕੋਈ ਕੱਢਦਾ ਨਹੀਂ ਬਾਲ। ਅਤੇ 16 ਬਾਲਾਂ ਲੱਭੀਆਂ ਸੀ, ਉਹ 'ਚੋਂ ਇਹ ਬਚੀ ਹੈ ਅੱਜ ਮੇਰੇ ਘਰ ਨਿਸ਼ਾਨੀ ਦੇ ਤੌਰ 'ਤੇ, ਬਚਪਨ ਦੀ ਨਿਸ਼ਾਨੀ ਹੈ। ਮੈਂ ਚਲੋ ਰੱਖ ਲਈਏ, ਸਾਂਭ ਲਈਏ ਇਹਨੂੰ, ਬਚਪਨ 'ਚ ਕਿਤੇ ਖੇਡੇ ਹੋਏ ਹਾਂ ਇਹਨਾਂ। ਉਹ ਟਾਈਮ ਸੀ ਵੀ ਅਸੀਂ ਖੇਡਦੇ ਰਹਿਣਾ ਬਚਪਨ 'ਚ, ਕੋਈ ਰੋਕ ਟੋਕ ਨਹੀਂ ਸੀ, ਕੋਈ ਪੜ੍ਹਾਈ ਦਾ ਬੋਝ ਨਹੀਂ ਜ਼ਿਆਦਾ। ਅੱਜ ਕੱਲ੍ਹ ਪੜ੍ਹਾਈ ਦਾ ਬੱਚਿਆਂ ਨੂੰ ਬੋਝ ਵੀ ਜ਼ਿਆਦਾ ਆ। ਸਕੂਲੋਂ ਆਉਂਦੇ ਟਿਊਸ਼ਨ 'ਤੇ, ਟਿਊਸ਼ਨ ਤੋਂ ਬਾਅਦ 'ਚ ਮੋਬਾਇਲ ਫੜ ਲੈਂਦੇ ਆ, ਖੇਡਣ ਦਾ ਟਾਈਮ ਨਹੀਂ ਹੈ। ਐਂਡਰੋਇਡ ਫੋਨ ਨੇ ਸਭ ਕੁਛ ਵਿਗਾੜਤਾ, ਸਿਹਤ ਵੀ ਵਿਗਾੜਤੀ ਬੱਚਿਆਂ ਦੀ, ਨਜ਼ਰ ਵੀਕ ਵੀ ਹੋ ਗਈ ਉਹਨਾਂ ਦੀ ਮੋਬਾਇਲ ਕਰਕੇ। ਬਟ ਸਾਡਾ ਟਾਈਮ ਚੰਗਾ ਸੀ, 90 ਤੋਂ ਲੈ ਕੇ 2000 ਸੰਨ ਤੱਕ। ਬਾਕੀ ਜਿੰਨੇ ਤੇ ਮੈਂ ਲੱਭੀ ਆ ਵੀਡੀਓ ਗੇਂਦ, ਉਹ ਪਲੀਜ਼ ਸ਼ੇਅਰ ਜ਼ਰੂਰ ਕਰਿਓ, ਕਮੈਂਟ 'ਚ ਆਪਣਾ ਨਾਂ ਜ਼ਰੂਰ ਮੈਂਸ਼ਨ ਕਰਿਓ ਵੀ ਅਸੀਂ ਗੇਂਦ ਆਹ ਲੱਭੀ ਸੀ ਕਿਤੋਂ। ਅਤੇ ਉਹ ਵੀ ਸਮਾਂ ਸੀ ਕਦੇ ਵੀ ਪੈਸੇ ਇਕੱਠੇ ਕਰਕੇ ਲਿਆਉਣੇ, ਇਕੱਠੇ ਕਰਨੇ, ਬੈਟ ਲੈਣਾ, ਬੈਟ 'ਚ ਜਦੋਂ ਝਗੜਾ ਹੋ ਜਾਣਾ ਸਾਰਿਆਂ 'ਚ, ਫਿਰ ਮੈਚ ਪਾ ਕੇ ਜਿਹਨੇ ਜਿੱਤ ਲਿਆ ਮੈਚ 'ਚ ਉਹਦਾ ਹੀ ਬੈਟ। ਉਹ ਵੀ ਦਿਨ ਸੀ ਕਦੇ। ਅੱਜ ਉਹ ਦਿਨ ਨਹੀਂ ਲੱਭਦੇ, ਭੁੱਲਦੇ ਨਹੀਂ ਉਹ ਦਿਨ, ਨਾ ਲੱਭਦੇ ਵੀ ਨਹੀਂ। ਅਤੇ ਵੀਡੀਓ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਨਾ, ਮੇਰੇ ਦੋਸਤਾਂ ਮਿੱਤਰਾਂ ਨੂੰ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਧੰਨਵਾਦ ਜੀ।